ਹਾਂਜੀ, ਮੈਂ ਸੰਤ ਸੰਦੀਪ ਨਵਾਬ ਸ਼ਾਹ, ਭਾਰਤ ਪ੍ਰਮੁੱਖ ਜੈ ਭਾਰਤ ਰਾਸ਼ਟਰੀ ਸੰਗਠਨ। ਔਰ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਜੀ, ਜਿਹੜਾ ਸਾਡੇ ਇਲਾਕੇ ਖੰਡ ਵਾਲੇ ਦੇ ਵਿੱਚ ਠਾਕੁਰ ਦੁਆਰਾ ਮੰਦਿਰ ਹੈ, ਜਿੱਥੇ ਅੱਜ ਕੁਝ ਅ, ਸ਼ਰਾਰਤੀ ਅਨਸਰਾਂ ਵੱਲੋਂ, ਕੁਝ ਆਤੰਕਵਾਦੀਆਂ ਵੱਲੋਂ ਜਿਹੜਾ ਇੱਕ ਆਤੰਕੀ ਹਮਲਾ ਕੀਤਾ ਗਿਆ। ਬੜੀ ਹੀ ਨਿੰਦਣਯੋਗ ਘਟਨਾ ਆ ਔਰ ਜਿਹਦੇ ਕਰਕੇ ਪੂਰੇ ਸਮਾਜ ਵਿੱਚ ਬੜੀ ਹੀ ਰੋਸ਼ ਦੀ ਲਹਿਰ ਹੈਗੀ ਹੈ।
ਕੀ ਕਹਿਣਾ ਚਾਹੋਗੇ, ਕਿਉਂਕਿ ਆਏ ਦਿਨ ਜਿਹੜਾ ਪਹਿਲਾਂ ਤੇ ਅ, ਚੌਂਕੀਆਂ ਥਾਣਿਆਂ ਦੇ ਉੱਤੇ ਹਮਲੇ ਹੁੰਦੇ ਸੀ, ਹੁਣ ਧਾਰਮਿਕ ਸਥਾਨਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ, ਕੀ ਕਹਿਣਾ?
ਸਾਰੀ ਗੱਲ ਤੇ ਪ੍ਰਸ਼ਾਸਨ ਤੇ ਆ ਕੇ ਮੁੱਕਦੀ ਹੈ। ਦੇਖੋ, ਪ੍ਰਸ਼ਾਸਨ ਆਪ ਸੁਰੱਖਿਅਤ ਨਹੀਂ ਹੈਗਾ। ਦੇਖੋ, ਉਹਨਾਂ ਦੇ ਥਾਣਿਆਂ ਤੇ ਹਮਲੇ ਹੋ ਰਹੇ ਨੇ ਲਗਾਤਾਰ ਔਰ ਬਹੁਤ ਵੱਡੇ ਪੱਧਰ ਤੇ ਕ੍ਰਾਈਮ ਜਿਹੜਾ ਆ ਉਹ ਵੱਧਦਾ ਪਿਆ ਹੈ। ਠੀਕ ਹੈ, ਸਰਕਾਰ ਨੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਨਸ਼ਿਆਂ ਦੇ ਬਰਖਲਾਫ ਮਿਸ਼ਨ ਛੇੜਿਆ ਆ, ਪਰ ਉਹਦੇ ਦੌਰਾਨ ਇੱਕ ਐਸੀਆਂ ਘਟਨਾਵਾਂ, ਇੱਕ ਧਾਰਮਿਕ ਸਥਾਨ ਉੱਤੇ ਐਸਾ ਗ੍ਰਨੇਡ ਹਮਲਾ ਕਰਨਾ, ਵੈਸੇ ਤੇ ਬੜੀ ਹੀ ਉਹਨਾਂ ਆਤੰਕਵਾਦੀਆਂ ਵੱਲੋਂ ਇੱਕ ਕਾਇਰਪੂਰਨ ਹਰਕਤ ਕੀਤੀ ਗਈ ਹੈ, ਪਰ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਹੀ ਐਸਾ ਮੰਦਭਾਗੀ ਘਟਨਾ ਜਿਹੜੀ ਐਸੀ ਹੋਈ ਹੈਗੀ।
ਮਤਲਬ ਸਮਝ ਸਕਦੇ ਕਿ ਅਗਰ ਅ, ਪੁਲਿਸ ਪ੍ਰਸ਼ਾਸਨ ਅਗਰ ਮੁਸਤੈਦ ਹੁੰਦਾ ਤਾਂ ਇਹ ਘਟਨਾ ਨਾ ਹੁੰਦੀ?
ਹਾਂਜੀ, ਬਿਲਕੁਲ ਜੀ। ਦੇਖੋ, ਇੱਕ ਹੋਲੀ ਦਾ ਤਿਉਹਾਰ ਸੀ ਔਰ ਇੱਕ ਬੜਾ ਵੱਡਾ ਫੈਸਟੀਵਲ ਹੁੰਦਾ, ਜਿਹਦੇ ਕਰਕੇ ਸਾਰੇ ਸ਼ਹਿਰ 'ਚ ਨਾਕਾਬੰਦੀ ਹੁੰਦੀ ਏ, ਪਰ ਇੰਨੀ ਨਾਕਾਬੰਦੀ ਦੇ ਵਿੱਚ ਉਹ ਲੋਕ ਕਿਸ ਤਰ੍ਹਾਂ, ਦੇਖੋ, ਇੱਕ ਹੈਂਡ ਗ੍ਰਨੇਡ ਲੈ ਕੇ ਇੱਕ ਮੰਦਿਰ ਤੇ ਇੱਕ ਭਰੇ ਇਲਾਕੇ ਦੇ ਵਿੱਚ ਆ ਕੇ ਹਮਲਾ ਕਰਦੇ ਨੇ ਔਰ ਬੜੀ ਹੀ ਆਸਾਨੀ ਨਾਲ ਚੁੱਪਚਾਪ ਚਲੇ ਜਾਂਦੇ ਨੇ। ਕੋਈ ਉਹਨਾਂ ਨੂੰ ਫੜਨ ਵਾਲਾ ਨਹੀਂ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਇਹਨੂੰ ਤੇ ਆਪਾਂ ਨਾਕਾਮੀ ਕਵਾਂਗੇ ਨਾ, ਹੋਰ ਕੀ ਹੋ ਸਕਦਾ ਇਹਦੇ ਵਿੱਚ? ਬਾਕੀ ਅਸੀਂ ਪੰਜਾਬ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀਆਂ ਕਰਦੇ ਹਾਂ ਕਿ ਦੇਖੋ, ਅੱਜ ਕੋਈ ਵੀ ਬੰਦਾ ਇੱਥੇ ਅੰਮ੍ਰਿਤਸਰ ਦੇ ਵਿੱਚ, ਸਾਡੇ ਪੰਜਾਬ 'ਚ ਸੁਰੱਖਿਅਤ ਨਹੀਂ ਹੈਗਾ ਔਰ ਇੱਕ ਅੰਮ੍ਰਿਤਸਰ ਜਿਹੜਾ ਗੁਰੂ ਨਗਰੀ ਹੈਗੀ, ਉਹਦੇ ਵਿੱਚ ਐਸੀਆਂ ਮੰਦਭਾਗੀਆਂ ਘਟਨਾ ਲਗਾਤਾਰ ਪਿਛਲੇ ਛੇ ਮਹੀਨੇ ਤੋਂ ਹੁੰਦੀਆਂ ਪਈਆਂ ਨੇ ਔਰ ਅਜੇ ਤੱਕ ਕੋਈ ਪ੍ਰੋਪਰ ਇਹਦੇ ਉੱਤੇ ਠੱਲ ਨਹੀਂ ਪਾਈ ਗਈ। ਤੇ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਐਸੇ ਆਤੰਕਵਾਦੀਆਂ ਤੇ, ਐਸੇ ਬੁਰੇ ਲੋਕਾਂ ਤੇ ਨਕੇਲ ਪਾਈ ਜਾਵੇ ਤਾਂ ਜੋ ਐਸੇ ਘਟਨਾਵਾਂ ਬਾਰ-ਬਾਰ ਨਾ ਹੋਣ।